The revenue Patwar union ਜਿੰਦਾਬਾਦ, ਜਿੰਦਾਬਾਦ। The revenue Patwar union ਜਿੰਦਾਬਾਦ, ਜਿੰਦਾਬਾਦ। The revenue Patwar union Samrala ਜਿੰਦਾਬਾਦ, ਜਿੰਦਾਬਾਦ। ਬਲੈਕਮੇਲਰ ਮੁਰਦਾਬਾਦ, ਮੁਰਦਾਬਾਦ। ਬਲੈਕਮੇਲਰ ਮੁਰਦਾਬਾਦ, ਮੁਰਦਾਬਾਦ।
ਸਮਰਾਲਾ ਵਿਖੇ ਕੱਲ ਸਥਾਨਕ ਤਹਿਸੀਲ ਕੰਪਲੈਕਸ ਵਿੱਚ ਡੇਰੇ ਦੀ ਦੱਸੀ ਜਾ ਰਹੀ ਜ਼ਮੀਨ ਦਾ ਇੰਤਕਾਲ ਦਰਜ ਕਰਾਉਣ ਵਾਸਤੇ ਸੱਤ ਲੱਖ ਰੁਪਏ ਕਥਿਤ ਦੋਸ਼ ਲਗਾਉਣ ਵਾਲਿਆਂ ਵਿਰੁੱਧ ਅੱਜ ਸਥਾਨਕ ਤਹਿਸੀਲ ਸਮੂਹ ਪਟਵਾਰੀਆਂ ਨੇ ਇਨ੍ਹਾਂ ਵੱਲੋਂ ਲਗਾਏ ਕਥਿਤ ਦੋਸ਼ਾਂ ਨੂੰ ਝੂਠੇ ਕਰਾਰ ਦਿੰਦਿਆਂ ਅਣਮਿੱਥੇ ਸਮੇਂ ਲਈ ਹੜਤਾਲ ਆਰੰਭ ਦਿੱਤੀ ਹੈ, ਜਿਸ ਕਾਰਨ ਤਹਿਸੀਲ ਵਿੱਚ ਮਾਲ ਵਿਭਾਗ ਨਾਲ ਸੰਬੰਧਿਤ ਸਾਰੇ ਕੰਮ ਠੱਪ ਹੋ ਕੇ ਰਹਿ ਗਏ ਨੇ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।
ਦੇਖੋ ਜੀ, ਅੱਜ ਕੱਲ੍ਹ ਇੱਕ ਨਾ ਇਲਜ਼ਾਮ ਲਾਉਣਾ ਅਤੇ ਭੱਜ ਜਾਣਾ ਇੱਕ ਫੈਸ਼ਨ ਦੀ ਗੱਲ ਬਣ ਚੁੱਕੀ ਹੈ। ਇਹੋ ਜਿਹਾ ਡਰਾਮਾ ਕੱਲ੍ਹ ਜਿਹੜਾ ਸਾਡੀ ਤਹਿਸੀਲ 'ਚ ਹੋਇਆ ਸਮਰਾਲੇ ਦੀ, ਉਹ ਮੇਰੇ ਧਿਆਨ ਦੇ ਵਿੱਚ ਹੈਗਾ। ਮਾਨਕੀ ਪਿੰਡ ਦੇ ਵਿੱਚ ਇੱਕ ਡੇਰਾ ਵੇ ਅਤੇ ਨਿਯਮਾਂ ਅਨੁਸਾਰ ਡੇਰੇ ਦੀ ਜ਼ਮੀਨ ਜਿਹੜੀ ਹੈ ਉਹ ਜਿਹੜਾ ਮਹੰਤ ਉਹ ਐਜ਼ ਏ ਮੈਨੇਜਰ ਐਕਟ ਕਰਦਾ ਵੇ, ਉੱਥੇ ਮਾਲਕ ਨਹੀਂ ਹੁੰਦਾ। ਉਹ ਚੇਲਾ ਦਰ ਚੇਲਾ ਅੱਗੇ ਜਿਹੜੀ ਹੈ ਉਹ ਮਹੰਤੀ ਚੱਲਦੀ ਜਾਂਦੀ ਹੈ। ਉਸ ਜ਼ਮੀਨ ਦੀ ਜਿਹੜੀ ਇਨਕਮ ਹੁੰਦੀ ਹੈ ਉਹ ਵੀ ਆਪਾਂ ਖਰਚ ਨਹੀਂ ਸਕਦੇ, ਉਹਦੀ ਐਫ ਡੀ ਬਣਾ ਕੇ ਜਿਹੜੇ ਭਲੇ ਦੇ ਕੰਮਾਂ ਲਈ, ਉੱਥੋਂ ਦੇ ਡੇਰੇ ਦੇ ਵਿਕਾਸ ਦੇ ਕੰਮਾਂ ਲਈ ਲਾਉਣੀ ਹੁੰਦੀ ਹੈ। ਪਰ ਜੇ ਇਹ ਮਾਨਕੀ ਪਿੰਡ ਦੇ ਕੇਸ ਦੀ ਗੱਲ ਕਰੀਏ ਤਾਂ ਸਾਧੂ ਰਾਮ ਕੋਈ ਚੇਲਾ ਵੇ, ਉਹਦੇ ਬੱਚੇ ਜਿਹੜੇ ਉਹਦੀ ਵਿਰਾਸਤ ਆਪਣੇ ਨਾਂ 'ਤੇ ਟਰਾਂਸਫਰ ਕਰਾਉਣ ਲਈ ਆਏ ਸੀਗੇ। ਇਹਦੇ ਲਈ ਉਹ ਮੈਨੂੰ ਲੋਕਲ ਹਲਕਾ ਵਿਧਾਇਕ ਦੇ ਕੋਲ ਵੀ ਦੋ ਵਾਰੀ ਉਹ ਗਏ ਨੇ। ਹਲਕਾ ਵਿਧਾਇਕ ਨੇ ਵੀ ਕਿਹਾ ਵੀ ਮੈਂ ਕਿਸੇ ਗਲਤ ਕੰਮ ਦੇ ਕਿਸੇ ਦਾ ਸਾਥ ਨਹੀਂ ਦੇਣਾ। ਸਾਡੇ ਜਗਤਾਰ ਸਿੰਘ ਜੀ ਐਮ ਐਲ ਏ ਨੇ ਇੱਥੋਂ ਦੇ, ਉਹਨਾਂ ਨੇ ਉਹਨਾਂ ਨੂੰ ਮਨਾ ਕਰ ਦਿੱਤਾ ਵੇ। ਉਹਨਾਂ ਨੇ ਵੀ ਇਹ ਗੱਲ ਮੇਰੇ ਧਿਆਨ 'ਚ ਲਿਆਂਦੀ ਵੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਪਟਵਾਰੀ ਪੈਸੇ ਮੰਗਦਾ, ਅਤੇ ਐਮ ਐਲ ਏ ਸਾਹਿਬ ਨੇ ਕਿਹਾ ਜੇ ਤੇਰੇ ਕੋਲ ਪਟਵਾਰੀ ਪੈਸੇ ਮੰਗਦਾ ਨਾ ਕਾਕਾ, ਤੂੰ ਵਿਜੀਲੈਂਸ ਨੂੰ ਜਾ, ਪੈਸੇ ਦੇ ਦੇ, ਜੇ ਪਟਵਾਰੀ ਪੈਸੇ ਦੇ ਕੇ ਜਾਂ ਤਹਿਸੀਲਦਾਰ ਗਲਤ ਕੰਮ ਕਰੇਗਾ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਸੋ ਉਸ ਤੋਂ ਬਾਅਦ ਇਹ ਇਹਨਾਂ ਨੇ ਐਮ ਐਲ ਏ ਸਾਹਿਬ ਕੋਲ ਵੀ ਜਾਣਾ ਬੰਦ ਕਰਤਾ। ਇਹ ਸਥਿਤੀਆਂ ਇਹ ਵਾਕਿਆ ਸਪਸ਼ਟ ਕਰਦੇ ਨੇ ਵੀ ਇਹਨਾਂ ਨੇ ਜਿਹੜਾ ਸਾਰਾ ਇਹ ਕੱਲ੍ਹ ਡਰਾਮਾ ਕੀਤਾ ਵੇ, ਆਪਣੀ ਜਿਹੜਾ ਗਲਤ ਜਿਹੜੀ ਇਹ ਰਜਿਸਟਰੀ ਕਰਾਉਣ ਦੇ ਚੱਕਰ ਦੇ ਵਿੱਚ ਕੀਤਾ ਵੇ, ਅਤੇ ਸਿਰਫ ਪਟਵਾਰੀ ਦੀ ਜਿਹੜਾ ਕਿ ਪਿਛਲੇ ਸੱਤ ਅੱਠ ਮਹੀਨੇ ਤੋਂ ਜੋਬ 'ਚ ਆਇਆ, ਉਹਦੀ ਛਵੀ ਖਰਾਬ ਕਰਨ ਲਈ ਕੀਤਾ ਗਿਆ ਵੇ। ਉਸ ਤੋਂ ਬਾਅਦ ਇਹ ਕੱਲ੍ਹ ਮੇਰੇ ਕੋਲ ਵੀ ਆਏ ਸੀਗੇ। ਜਦੋਂ ਮੇਰੇ ਕੋਲ ਆਏ ਤਾਂ ਸਰਪੰਚ ਇਹਨਾਂ ਨੂੰ ਨਾਲ ਲੈ ਕੇ ਆਏ। ਸਰਪੰਚ ਤੋਂ ਪੁੱਛਿਆ ਗਿਆ ਸੀ ਵੀ ਕੀ ਇਹ ਡੇਰੇ ਦੀ ਜ਼ਮੀਨ ਟ੍ਰਾਂਸਫਰ ਹੋ ਸਕਦੀ ਹੈ, ਤਾਂ ਸਰਪੰਚ ਵੀ ਉਸ ਤੋਂ ਬਾਅਦ ਸ਼ਰਮਿੰਦਾ ਜਿਹਾ ਹੋ ਕੇ ਕਹਿ ਗਿਆ ਜੀ ਗਲਤੀ ਹੋ ਗਈ, ਮੈਂ ਇਹਨਾਂ ਦੇ ਨਾਲ ਚੱਲਿਆ ਵਾਂ ਅਤੇ ਅੱਜ ਤੋਂ ਬਾਅਦ ਇਹ ਜ਼ਮੀਨ ਦੇ ਬਾਰੇ ਮੈਂ ਕਦੀ ਇਹਨਾਂ ਦੇ ਨਾਲ ਨਹੀਂ ਚੱਲਾਂਗਾ। ਜਿੱਥੋਂ ਤੱਕ ਇਹਨਾਂ ਦੇ ਖਿਲਾਫ ਪਟਵਾਰੀਆਂ ਨੇ ਤੁਸੀਂ ਕਿਹਾ ਵੀ ਇਸ ਕੰਮ ਬੰਦ ਕਰੀ ਬੈਠੇ ਨੇ, ਹਾਂ ਬਿਲਕੁਲ ਮੇਰੇ ਧਿਆਨ 'ਚ ਹੈ ਪਟਵਾਰੀ ਕੰਮ ਬੰਦ ਕਰੀ ਬੈਠੇ ਨੇ। ਤਹਿਸੀਲਦਾਰ ਸਾਹਿਬ ਵੱਲੋਂ ਡੀ ਐਸ ਪੀ ਸਾਹਿਬ ਨੂੰ ਲਿਖਿਆ ਜਾ ਰਿਹਾ ਵੇ ਵੀ ਇਹਦੇ ਖਿਲਾਫ ਜੋ ਵੀ ਬੰਦਾ ਜਿਹਨੇ ਕੱਲ੍ਹ ਇਹ ਸਰਕਾਰੀ ਕੰਮ 'ਚ ਵਿਘਨ ਪਾਇਆ ਜਾਂ ਪਟਵਾਰੀਆਂ ਦੀ ਛਵੀ ਖਰਾਬ ਕੀਤੀ ਹੈ ਜਾਂ ਵੀ ਉਹ ਗਲਤ ਕੰਮ ਕਰਨ ਲਈ ਆਪਣਾ ਅੱਗੇ ਵਧਿਆ ਵੇ ਡੇਰੇ ਜ਼ਮੀਨ ਨੂੰ ਖਾਣ ਲਈ, ਉਸ ਸੰਬੰਧੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਦੇ ਕੀਤੀ ਜਾਏਗੀ।
ਸਰ, ਦੇਖਿਆ ਜਾਵੇ ਉਹ ਇੱਕ ਵਾਰੀ ਜਿਹੜੀ ਉਹ ਰਜਿਸਟਰੀ ਇੱਕ ਹੋਈ ਵੀ ਹੋਈ ਆ, ਉਹਦੇ ਉੱਤੇ ਕੀ ਕਹਿਣਾ ਵਾ ਜਿਹੜੀ ਪਹਿਲਾਂ ਹੋਈ ਚੁੱਕੀ ਆ ਉਹਦੀ?
ਹਾਂ, ਦੇਖੋ ਜੀ, ਦੋ ਹਜ਼ਾਰ ਉੱਨੀ ਦੇ ਵਿੱਚ ਇਹ ਜਿਹੜਾ ਚੇਲਾ ਵੇ ਸਰਪ ਹੈਗਾ ਮਹੰਤ, ਇਹਨਾਂ ਵੱਲੋਂ ਇੱਕ ਰਜਿਸਟਰੀ ਪਹਿਲਾਂ ਕਰਵਾ ਦਿੱਤੀ ਗਈ। ਉਹਦੀ ਜਿਹੜੀ ਇਹ ਕਿ ਉਸ ਮੌਕੇ 'ਤੇ ਕਿਹੜਾ ਤਹਿਸੀਲਦਾਰ ਸੀ ਜਾਂ ਕਿਹੜਾ ਪਟਵਾਰੀ ਸੀ, ਉਹਦੀ ਛਾਣਬੀਣ ਕੀਤੀ ਜਾ ਰਹੀ ਹੈ ਅਤੇ ਜਿਨ੍ਹਾਂ ਨੇ ਵੀ ਇਸ ਡੇਰੇ ਦੀ ਜ਼ਮੀਨ ਦੀ ਰਜਿਸਟਰੀ ਕੀਤੀ, ਉਹਨਾਂ ਖਿਲਾਫ ਕਾਰਵਾਈ ਬਣਦੀ ਕੀਤੀ ਜਾਏਗੀ।
ਹੜਤਾਲ ਜੀ, ਉਹ ਜਿਹੜੇ ਵਿਅਕਤੀ ਆਏ ਸੀ ਕੱਲ੍ਹ, ਉਹਨਾਂ ਦਾ ਇੱਕ ਮਾਨਕੀ ਦੇ ਵਿੱਚ ਕੋਈ ਸਾਧੂ ਦਾਸ ਚੇਲਾ ਅਨੰਤ ਰਾਮ, ਇਹ ਉਹਨਾਂ ਦਾ ਵਿਰਾਸਤ ਦਾ ਇੰਤਕਾਲ ਸੀਗਾ, ਜਿਹੜਾ ਕਿ ਆਪਣੇ ਬਾਈ ਤਮਾਮ ਵਾਲਾ ਇੰਤਕਾਲ ਹੁੰਦਾ ਹੁੰਦਾ, ਪਰੰਤੂ ਉਹ ਵਿਅਕਤੀਆਂ ਵੱਲੋਂ ਗਲਤ ਕਾਗਜ਼ਾਤ ਦੇ ਕੇ ਆਪਣੇ ਕੁਰਸੀਨਾਮੇ ਦੇ ਮੁਤਾਬਕ ਇੰਤਕਾਲ ਆਪਣੇ ਵਾਰਸਾਂ ਦੇ ਨਾਮ 'ਤੇ ਕਰਾਉਣਾ ਚਾਹੁੰਦੇ ਸੀ, ਜੋ ਕਿ ਕਾਨੂੰਨ ਦੇ ਹਿਸਾਬ ਨਾਲ ਗਲਤ ਆ, ਅਤੇ ਉਹ ਪਟਵਾਰੀ 'ਤੇ ਪ੍ਰੈਸ਼ਰ ਪਾਉਂਦੇ ਸੀ। ਚਲੋ ਪਟਵਾਰੀ ਨੇ ਦਰਜ ਤਾਂ ਕਰਤਾ ਉਹਨਾਂ ਦੇ ਕਹਿਣ ਦੇ ਉੱਤੇ। ਉਹ ਜਦੋਂ ਇੰਤਕਾਲ ਮਨਜ਼ੂਰੀ ਲਈ ਅੱਗੇ ਤਹਿਸੀਲਦਾਰ ਸਾਹਿਬ ਕੋਲ ਉਹਨਾਂ ਲੈ ਕੇ ਗਏ ਤਾਂ ਉਹਨਾਂ ਨੇ ਇਹ ਦੇਖਿਆ ਵੀ ਇਹ ਸਹੀ ਨਹੀਂ ਹੈਗਾ, ਤਾਂ ਗਲਤ, ਇਹਨੂੰ ਨਾ ਮਨਜ਼ੂਰ ਕਰਤਾ, ਅਤੇ ਇਹਦੇ ਉੱਤੇ ਉਹਨਾਂ ਨੇ ਪਟਵਾਰੀ 'ਤੇ ਦੋਸ਼ ਵੀ ਲਾਏ ਨੇ, ਜੋ ਕਿ ਬਹੁਤ ਹੀ ਅਸੀਂ ਉਹਨਾਂ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਗਲਤ ਆ। ਅਤੇ ਪਟਵਾਰੀਆਂ ਦੇ ਅਕਸ ਨੂੰ ਉਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਦਫ਼ਤਰ ਦੇ ਵਿੱਚ ਆ ਕੇ ਉਹਨਾਂ ਨੇ ਇੱਥੇ ਹੋਰ ਵੀ ਪਬਲਿਕ ਬੈਠੀ ਸੀ, ਉਹਨਾਂ ਨੇ ਗਾਲੀ ਗਲੋਚ ਵੀ ਕੀਤਾ ਏ, ਜੋ ਜੋ ਕਿ ਗਲਤ ਆ। ਸਾਡੀ ਹੁਣ ਇਹ ਪ੍ਰਸ਼ਾਸਨ ਤੋਂ ਮੰਗ ਆ ਵੀ ਕਿ ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਨੀ ਦੇਰ ਤੱਕ ਅਸੀਂ ਕੰਮ ਆ ਜਿਹੜਾ ਉਹ ਬੰਦ ਰੱਖਾਂਗੇ।
ਇਹ ਤੁਸੀਂ ਰਿਟਨ 'ਚ ਵੀ ਕੁਛ ਦਿੱਤਾ ਐਸ ਡੀ ਐਮ ਸਾਹਿਬ ਨੂੰ?
ਹਾਂਜੀ, ਰਿਟਨ ਦੇ ਵਿੱਚ ਅਸੀਂ ਆਪਣਾ ਜਿਹੜਾ ਹੈਗਾ ਮਤਾ ਪਾ ਕੇ ਲੈਟਰ ਪੈਡ 'ਤੇ ਦੇ ਕੇ ਆਏ ਹਾਂ ਐ ਡੀ ਐਮ ਸਾਹਿਬ ਨੂੰ ਅਤੇ ਡੀ ਐਸ ਪੀ ਸਾਹਿਬ ਨੂੰ ਵੀ ਦਿੱਤਾ ਜੀ।
ਕੀ ਦੇ ਕੇ ਆਏ? ਕੀ ਨਾਮ ਹੈ ਤੁਹਾਡਾ ਭਾਜੀ, ਕੀ ਗੱਲ ਆ?
ਮੇਰਾ ਨਾਮ ਅਨਮੋਲਜੋਤ ਸਿੰਘ ਆ, ਸਕੱਤਰ ਤਹਿਸੀਲ ਸਮਰਾਲਾ।
ਅੱਜ ਭਾਜੀ ਜਿਹੜੀ ਹੜਤਾਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ, ਹੜਤਾਲ ਕਿਉਂ?
ਦੇਖੋ ਜੀ, ਕੱਲ੍ਹ ਕੁਝ ਵਿਅਕਤੀਆਂ ਵੱਲੋਂ ਆ ਕੇ ਇੱਥੇ ਗਾਲੀ ਗਲੋਚ ਕੀਤਾ ਗਿਆ ਸੀ ਚਮਨ ਲਾਲ ਪਟਵਾਰੀ ਨਾਲ, ਜੋ ਕਿ ਇੱਕ ਇੰਤਕਾਲ ਸੀਗਾ ਜਿਹੜਾ ਕਿ ਚੁਤਾਲੀ ਉਣਾਨਵੇਂ ਇੰਤਕਾਲ ਆ ਮਾਨਕੀ ਦੇ ਵਿੱਚ, ਜੋ ਕਿ ਡੇਰੇ ਦੀ ਜ਼ਮੀਨ ਦਾ ਇੰਤਕਾਲ ਆ। ਜਿਹੜੀ ਡੇਰੇ ਦੀ ਜ਼ਮੀਨ ਹੁੰਦੀ ਆ, ਉਹਦਾ ਜਿਹੜਾ ਅੱਗੇ ਵਿਰਾਸਤ ਹੁੰਦੀ ਆ, ਉਹ ਚੇਲੇ ਨੂੰ ਹੁੰਦੀ ਆ ਕਿ ਜਿਹੜਾ ਉੱਥੇ ਦਾ ਮੈਨੇਜਰ ਹੋਏਗਾ। ਪਰ ਉਹਨਾਂ ਜਿਹੜੀਆਂ ਧਿਰਾਂ ਆਈਆਂ ਸੀਗੀਆਂ, ਉਹਨਾਂ ਵੱਲੋਂ ਆਪਣੇ ਪਿਤਾ ਦੀ ਵਿਰਾਸਤ ਖੁਦ ਨੂੰ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਕਿ ਜੋ ਕਿ ਬਿਲਕੁਲ ਹੀ ਗੈਰ ਕਾਨੂੰਨੀ ਆ ਅਤੇ ਜਿਸ ਦੀਆਂ ਪਾਵਰਾਂ ਸਿਰਫ ਐਫ ਸੀ ਆਰ ਸਾਹਿਬ ਕੋਲ ਨੇ। ਅਤੇ ਜੋ ਕਿ ਇੰਤਕਾਲ ਦਰਜ ਕੀਤਾ ਗਿਆ, ਉਹ ਵੀ ਬਹੁਤ ਪ੍ਰੈਸ਼ਰ ਪਾ ਕੇ ਦਰਜ ਕਰਵਾਇਆ ਗਿਆ ਇੰਤਕਾਲ, ਪਰ ਤਹਿਸੀਲਦਾਰ ਸਾਹਿਬ ਵੱਲੋਂ ਜੋ ਕਿ ਨਾਮਨਜ਼ੂਰ ਹੋਣ ਯੋਗ ਸੀਗੇ ਤਾਂ ਉਹਨਾਂ ਵੱਲੋਂ ਨਾਮਨਜ਼ੂਰ ਕੀਤਾ ਗਿਆ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇੰਤਕਾਲ ਨਾਮਨਜ਼ੂਰ ਹੋ ਚੁੱਕਿਆ ਤਾਂ ਉਹਨਾਂ ਨੇ ਆ ਕੇ ਇੱਥੇ ਗਾਲੀ ਗਲੋਚ ਕੀਤਾ, ਪਟਵਾਰੀ ਨੂੰ ਧਮਕੀਆਂ ਦਿੱਤੀਆਂ ਅਤੇ ਉਹਨਾਂ ਦਾ ਅਕਸ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਹਨਾਂ ਦੇ ਇਲਜ਼ਾਮ ਲਗਾਏ ਗਏ ਪੈਸੇ ਲੈਣ ਦੇ, ਠੀਕ ਹੈ, ਜੋ ਕਿ ਬਿਲਕੁਲ ਹੀ ਗਲਤ ਆ। ਇਸ ਲਈ ਤਹਿਸੀਲ ਸਮਰਾਲਾ ਵੱਲੋਂ ਅਗਲੇ ਹੁਕਮਾਂ ਤੱਕ ਕੰਮ ਸਾਰਾ ਬੰਦ ਕੀਤਾ ਜਾਂਦਾ ਹੈ, ਜਦੋਂ ਤੱਕ ਜਿਹੜੇ ਵਿਅਕਤੀ ਜਿਹੜੇ ਵਿੱਚ ਡੀਲਰ ਵੀ ਨੇ ਕੁਝ, ਜਿਨ੍ਹਾਂ ਦਾ ਆਪਦਾ ਕੰਮ ਹੈ ਨਹੀਂ ਸੀਗਾ ਅਤੇ ਉਹਨਾਂ ਵੱਲੋਂ ਆ ਕੇ ਗਾਲੀ ਗਲੋਚ ਕੀਤੀ ਗਈ ਆ, ਉਹਨਾਂ 'ਤੇ ਐਫ ਆਈ ਆਰ ਦਰਜ ਨਹੀਂ ਹੁੰਦੀ।
ਕਦ ਤੱਕ ਇਹ ਬੰਦ ਰਹੂਗਾ?
ਦੇਖੋ, ਜਦੋਂ ਤੱਕ ਉਹਨਾਂ 'ਤੇ ਕੋਈ ਐਫ ਆਈ ਆਰ ਦਰਜ ਨਹੀਂ ਹੁੰਦੀ, ਕੋਈ ਸਖਤ ਕਦਮ ਨਹੀਂ ਲਿਆ ਜਾਂਦਾ, ਉਦੋਂ ਤੱਕ ਸਾਡਾ ਕੰਮ ਬੰਦ ਰਹੇਗਾ ਜੀ।
ਲੋਕਾਂ ਨੂੰ ਇਹ 'ਚ ਖੱਜਲ ਖੁਆਰੀ ਨਹੀਂ ਹੋਏਗੀ ਜਿਹੜੇ ਆਉਣਗੇ?
ਦੇਖੋ ਜੀ, ਅਸੀਂ ਚਾਹੁੰਦੇ ਹਾਂ ਕਿ ਖੱਜਲ ਖੁਆਰੀ ਨਾ ਹੋਵੇ, ਠੀਕ ਹੈ ਜੀ, ਪਰ ਇਹ ਬਿਲਕੁਲ ਜੈਨੂਅਨ ਡਿਮਾਂਡ ਆ ਸਾਡੀ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਕੋਈ ਆ ਕੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਵੇ, ਆ ਕੇ ਗਾਲੀ ਗਲੋਚ ਕਰੇ, ਧਮਕੀਆਂ ਦੇਵੇ ਕਿ ਅਸੀਂ ਫਰਨੈਲ ਖਾ ਲਾਂਗੇ, ਐਵੇਂ ਖਾ ਲਾਂਗੇ, ਕਿ ਤੁਹਾਨੂੰ ਚੁਕਾ ਦਾਂਗੇ, ਅਤੇ ਇਸ ਲਈ ਅਸੀਂ ਨਹੀਂ ਚਾਹੁੰਦੇ ਕਿ ਖੱਜਲ ਖੁਆਰੀ ਹੋਵੇ, ਪਰ ਇਸ ਵਿੱਚ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਐਕਸ਼ਨ ਲੈਣਾ ਚਾਹੀਦਾ ਤਾਂ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ ਇਹਦੇ ਵਿੱਚ।